ਲਾਈਏ ਅਮਰੂਦ।
ਅਮਰੂਦ ਲਾ ਦੇਣਾ।
ਜੇ ਜੇ ਲਾ ਲਾ।
ਲਿਆਉਣੀ ਤੂੰ ਚਾਬੀ ਆ।
ਸਨੇਕ।
ਕਿੱਥੇ ਆ ਗਿਆ ਤੀ ਸਨੇਕ? ਡਰ ਗਿਆ ਸੀ।
ਹੋਰ ਸੂਏ ਤੋਂ।
ਦੇਖ।
ਸੂਏ ਤੇ ਆਈ ਟੱਪ ਲਏ।
ਉਧਰ ਨੀ ਮੂੰਹ ਕਰਿਆ ਉਹਨੇ।
ਹੈਂ?
ਇਹ ਤਾਂ ਬਲਕਾਰ ਨਹੀਂ।
ਆਪਣਾ ਗੇਟ ਸਾਰਾ ਖਰਾਬ ਹੋਇਆ ਪਿਆ ਸੀ, ਬਾਕੀ ਰੋਜ਼ ਨੇ ਵਿੰਗਾ ਕਰਤਾ, ਉਹਦੇ ਅੰਦਰ ਵੜ ਗਿਆ ਸੀ ਇੱਥੇ। ਤੇ ਮੈਂ ਕਿਹਾ ਚੱਲ ਬਾਬੇ ਨੂੰ ਆਖਿਆ ਸੀਗਾ ਵੀ ਆਹ ਗੇਟ ਲਾ ਦੇ, ਇਹ ਪਿਆ ਸੀ, ਇਹਦੇ ਨਾਲ ਫੱਟੀਆਂ ਫੁੱਟੀਆਂ ਲਾਤੀਆਂ।
ਹੈਲੋ।
ਹੈਲੋ, ਇਹ ਕੀ ਕਰਦਾ?
ਸਨੇਕ।
ਸਨੇਕ ਬਣਾਉਣਾ?
ਸਨੇਕ।
ਕਿੱਥੇ ਆ ਗਿਆ ਤੀ ਸਨੇਕ? ਡਰ ਗਿਆ ਸੀ।
ਹੋਰ ਸੂਏ ਤੋਂ।
ਦੇਖ।
ਸੂਏ ਤੇ ਆਈ ਟੱਪ ਲਏ।
ਉਧਰ ਨੀ ਮੂੰਹ ਕਰਿਆ ਉਹਨੇ, ਉਧਰ ਨੀ ਕਰਿਆ
ਹੈਂ?
ਸੂਏ ਤੋਂ ਲੰਘ ਗਿਆ ਮਕਾਈ ਵਾਲੀ ਵੱਡਾ
ਮੂੰਹ, ਆਈ ਆਈ ਗਿਆ।
ਆਏਂ ਨੀ ਕੁਛ ਕਹਿਣਾ ਹੁੰਦਾ,
ਸਾਡੇ ਮੂਰ ਦੇ।
ਮੈਨੂੰ ਤਾਂ ਆਈ ਨੀ, ਆਈ ਮੂੰਹ ਨਹੀਂ ਕੀਤਾ।
ਐ ਨੀ ਕਹਿਣਾ ਹੁੰਦਾ। ਉਹ ਜਦੋਂ ਛੇੜੇ ਫਿਰ ਕਹਿਣਾ ਹੁੰਦਾ, ਜਾਂ ਉੱਤੇ ਪੈਰ ਰੱਖ ਦੇ। ਅੱਜ ਲਾਈਟ ਹੀ ਨਹੀਂ ਆਈ, ਫਾਲਟ ਪੈ ਗਿਆ ਮੋਟਰ ਵਾਲੀ। ਹੁਣ ਦੇਖੋ ਰਾਤ ਨੂੰ ਆਊ ਜਾਂ ਤਾਂ ਫਿਰ, ਜਾਂ ਫਿਰ ਕੱਲ੍ਹ ਨੂੰ ਹੀ ਛੱਡਾਂਗੇ ਪਾਣੀ ਇਹਨਾਂ 'ਚ।
ਆਓ ਕਰੀਏ।
ਹੈਂ?
ਲਾਈਏ ਅਮਰੂਦ।
ਅਮਰੂਦ ਲਾ ਦੇਣਾ,
ਜੇ ਜੇ ਲਾ ਲਾ।
ਮਾੜੀ ਜਿਹੀ ਛਾਂ ਹੋ ਜਾਣ ਦੇ,
ਆ ਵੀ ਪਾਵਾਂਗੇ ਉੱਤੇ।
ਹੋਰ ਹੋ ਜਾਣ ਦੇ ਥੋੜਾ ਜਿਹਾ ਟਾਈਮ, ਨਹੀਂ ਤਾਂ ਇੱਥੇ ਔਖਾ ਹੋ ਜਾ ਕਰਦਾ।
ਹੋਰ ਪਾਂਗੇ। ਦਾਦੀ ਧਿਆਨ ਨਾਲ ਦੇਖ।
ਇਹ ਤਾਂ ਵਧੀਆ ਡੇਕ ਨੇ ਛਾਂ ਕਰਤੀ, ਨਹੀਂ ਦੀ ਬਾਹਲਾ ਔਖਾ ਜਿਹਾ ਕਰਦਾ।
ਹੋਰ ਇਹ ਤਾਂ ਵਧੀਆ।
ਆ ਉਰੇ ਆ, ਉਰੇ ਆ ਦਾਦੀ, ਮੇਰੇ ਕੋਲ ਝਾਕ।
ਤੂੰ ਬਾਹਲਾ ਥੱਲੇ ਪੱਟੀ ਜਾਂਦੀ ਤੂੰ।
ਹੋਰ ਫਿਰ।
ਹਟ ਜਾ ਇੱਕ ਮਿੰਟ, ਮੈਂ ਪੱਟਦਾ,
ਇੱਥੇ ਜਾਂ ਫਿਰ ਕਹੀ ਨਾ ਤਾਂ।
ਮੈਂ ਪੱਟਦਾ ਕਹੀ ਨਾਲ ਨਹੀਂ, ਇਹਦੇ ਨਾਲ ਹੀ ਖੁਰਪੇ ਨਾਲ ਹੀ ਆਜੂ ਲੋਟ ਤਾਂ। ਲਓ ਬਈ, ਮੋਟਰ ਵਾਲੀ ਲਾਈਟ ਵੀ ਆ ਗਈ। ਤੇ ਇੱਕ ਆਪਾਂ ਅਮਰੂਦ ਲਾਤਾ, ਆਹ ਉਰੇ ਲਾਤਾ ਅਮਰੂਦ ਇੱਥੇ, ਤੇ ਇੱਕ ਹੋਰ ਪਿਆ ਹਜੇ, ਇੱਕ ਉਹ ਲਾ ਦਾਣੇ ਆ। ਆਹ ਇੱਕ ਅਮਰੂਦ ਉਰੇ ਲਾਤਾ ਆਪਾਂ ਨੇ, ਇੱਕ ਉਹ ਮੂਹਰੇ ਲਾਤਾ ਸੀਗਾ ਆਹ ਸਾਈਡ ਤੇ। ਤੇ ਬਾਕੀ ਇੱਥੇ ਆਪਣੇ ਉਹ ਔਲਿਆਂ ਦਾ ਬੂਟਾ ਲੱਗਿਆ ਹੋਇਆ, ਤੇ ਇੱਕ ਆ ਇੱਧਰ ਲੱਗਿਆ ਬੂਟਾ।
ਗੱਲ ਸੁਣ ਮੇਰੀ, ਤੇਰਾ ਕੱਦ ਮੈਂ ਨਾ ਇਹਦੇ ਨਾਲ ਚੱਲ ਫਿਰ।
ਇੱਥੇ।
ਲੈ ਐਂ ਕਰ, ਆ ਮੈਂ ਥੱਲੇ ਲਾਉਣਾ, ਤੇਰੇ ਪੈਰ 'ਚ ਨਹੀਂ ਲਾਉਂਦਾ, ਡਰ ਨਾ। ਇੱਥੇ ਖੜ ਮੇਰੇ ਨਾਲ ਆ, ਮੇਰੇ ਪੈਰ ਲਵੇ ਆ ਕੇ ਖੜ ਜਾ, ਪੈਰ ਲਵੇ ਆ ਕੇ ਖੜ ਜਾ, ਪੈਰ ਲਵੇ। ਮੂਹਰ ਨੂੰ ਹੋ ਜਾ, ਮੂਹਰ ਨੂੰ ਹੋ ਜਾ। ਇਹਦੇ ਨਾਲ ਸਿਰ ਲਾ ਲਾ ਜਮਾ, ਸਿਰ ਲਾ ਲਾ, ਸਿੱਧਾ ਖੜ, ਸਿੱਧਾ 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 ਸਿੱਧਾ, ਸਿੱਧੀ ਕਰ ਗਰਦਨ, ਗਰਦਨ ਸਿੱਧੀ ਕਰ ਗਰਦਨ। ਉਰੇ ਤੱਕ ਆ ਗਿਆ ਨਾ। ਤੇਰਾ ਕੱਦ ਹੈਗਾ, ਦੇਖਾਂ, ਇਹ ਤਾਂ ਬਾਲਾ ਦੱਸੀ ਜਾਂਦਾ। ਇੱਕ ਮਿੰਟ, ਉਰੇ ਆ ਜਾ।
ਕਿੰਨੇ ਆ?
3 ਫੁੱਟ 5 ਇੰਚ। 3 ਫੁੱਟ ਦਾ ਤੂੰ, 3 ਫੁੱਟ 5 ਇੰਚ ਦਾ, 3.5 ਫੁੱਟ ਦਾ ਦੇਖਣ ਨੂੰ ਤਾਂ ਲੱਗਦਾ ਨਹੀਂ। ਹਾਂ, ਮੇਰੇ ਲੱਕ ਤੱਕ ਆਉਂਦਾ। ਫਿਰ ਇਸ ਹਿਸਾਬ ਨਾਲ ਤਾਂ ਮੇਰਾ ਕੱਦ, ਜੇ ਤੇਰਾ 3.5 ਫੁੱਟ ਆ, ਮੇਰਾ ਤਾਂ ਫਿਰ 7-8 ਫੁੱਟ ਹੋਵੇ। ਛਾਲ ਉਸੇ ਨਾਲ ਹੀ ਚੱਲਾਂਗੇ, ਆ ਬੈਟ ਨਾਲ ਚੱਲ ਪਿਆ ਕਰਾਂਗੇ। ਚੱਲ।
ਮੈਂ ਕਿੱਧਰ ਦੀ ਚੱਲਾਂ? ਇੱਧਰ ਹੀ।
ਹਾਂ, ਦੋਨੇ ਤੇਰੇ ਨੇ ਉਹ।
ਤੇਰੀ ਵਾਰੀ ਆ। ਦੰਨੇ ਮਾਰੇ ਚੱਕ ਚੱਕ ਕੇ। ਆ ਹੋ ਗਿਆ ਤੇਰਾ ਚੱਕ। ਹੋ ਗਿਆ, ਹੋ ਗਿਆ।
ਢੱਕਣਾਂ ਦੀ ਬਣਾ ਰੱਖੀ ਹੈ ਡੇਟੀਆਂ, ਢੱਕਣਾਂ ਦੀਆਂ ਢੱਕਣਾਂ ਦੀ ਡੇਟੀਆਂ ਬਣਾ ਰੱਖੀਆਂ ਨੇ।
ਮੇਰੀ ਵਾਰੀ ਹੈ। ਖਾੜ।
ਇਹ।
ਚੱਕ।